ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਮਿਹਰਬਾਨੀ ਜੋ ਕਿ ਸਾਡੇ ਤੁਸੀਂ ਸਾਡੀਆਂ ਵੀਡੀਓ ਨੂੰ ਸੁਣਦੇ ਆ, ਪ੍ਰੇਮ ਬਖਸ਼ਦੇ ਆ, ਅਤੇ ਅਸੀਂ ਵੀ ਤੁਹਾਡੇ ਲਈ ਰੋਜ਼ ਦੀ ਤਰ੍ਹਾਂ ਨਵੀਂ ਤੋਂ ਨਵੀਂ ਜੋ ਵੀ ਸਾਡੇ ਖਿਆਲ ਵਿੱਚ ਆਉਂਦੀ ਆ, ਅਸੀਂ ਤੁਹਾਨੂੰ ਪਾਉਂਦੇ ਰਹਿੰਦੇ ਹਾਂ। ਅੱਜ ਸਾਡਾ ਵਿਚਾਰ ਸੀ ਵੀ ਕਿ ਅੱਜ ਅਸੀਂ ਲਸਣ 'ਤੇ ਬੋਲੀਏ, ਜਿਵੇਂ ਕਿ ਲਸਣ ਸਰਦੀਆਂ ਦੀ ਰੁੱਤ ਆ ਜੀ, ਅਤੇ ਸਾਨੂੰ ਲਸਣ ਰੋਜ਼ਾਨਾ ਥੋੜ੍ਹਾ ਬਹੁਤਾ ਜ਼ਰੂਰ ਖਾਣਾ ਚਾਹੀਦਾ। ਉਹ ਖਾਣ ਦੇ ਤਰੀਕੇ ਕੁਝ ਤਰ੍ਹਾਂ ਦੇ ਵੱਖ-ਵੱਖ ਹੁੰਦੇ ਆ ਜੀ, ਕਿਸ ਤਰ੍ਹਾਂ ਖਾਣਾ ਉਹ ਵੀਰ ਜੀ ਤੁਹਾਨੂੰ ਦੱਸਣਗੇ ਵੀ ਕਿਸ ਤਰ੍ਹਾਂ ਰੋਜ਼ਾਨਾ ਲਸਣ ਲੈਣਾ ਅਸੀਂ, ਕਿੰਨੀ ਮਾਤਰਾ ਲੈਣੀ ਹੈ, ਉਹ ਵੀਰ ਜੀ ਤੁਹਾਨੂੰ ਦੱਸਣਗੇ, ਸੁਣੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਲਸਣ ਤੇ। ਸਰਦੀਆਂ ਦੀ ਰੁੱਤ ਹੈ, ਸਾਨੂੰ ਲਸਣ ਆ ਜਿਹੜਾ ਜ਼ਰੂਰ ਖਾਣਾ ਚਾਹੀਦਾ ਥੋੜ੍ਹਾ ਬਹੁਤਾ, ਕਿਉਂਕਿ ਜਿਹੜਾ ਲਸਣ ਹੈ ਸਾਡੀ ਸਿਹਤ ਦੇ ਲਈ ਬਹੁਤ ਵਧੀਆ ਚੀਜ਼ ਹੈ। ਅੱਜ ਆਪਾਂ ਗੱਲ ਕਰਦੇ ਹਾਂ ਲਸਣ ਤੇ ਕਿ ਕਿਹਨੂੰ ਲਸਣ ਖਾਣਾ ਚਾਹੀਦਾ, ਕਿਹਨੂੰ ਨਹੀਂ ਖਾਣਾ ਚਾਹੀਦਾ, ਤੇ ਇਹਦੇ ਖਾਣ ਦਾ ਤਰੀਕਾ ਕੀ ਹੈ ਤੇ ਕਿੰਨਾ ਅਸੀਂ ਖਾਣਾ। ਠੀਕ ਹੈ ਜੀ?
ਹਾਂਜੀ।
ਸਰਦੀਆਂ ਦੇ ਵਿੱਚ ਸਾਨੂੰ ਆਮ ਖੰਘ ਜ਼ੁਕਾਮ ਹੋ ਜਾਂਦਾ
ਜੀ।
ਠੀਕ ਹੈ ਜੀ। ਲਸਣ ਦੇ ਵਿੱਚ ਐਂਟੀਬਾਇਓਟਿਕ ਅਤੇ ਐਂਟੀਬੈਕਟੀਰੀਅਲ ਗੁਣ ਹੁੰਦੇ ਆ ਜਿਨ੍ਹਾਂ ਦੇ ਕਰਕੇ ਸਾਨੂੰ ਜਿਹੜਾ ਸਾਡਾ ਸਰਦੀ ਜ਼ੁਕਾਮ ਹੈ ਉਹਦੇ ਤੋਂ ਸਾਨੂੰ ਲਸਣ ਖਾਣ ਦੇ ਨਾਲ ਰਾਹਤ ਮਿਲ ਜਾਂਦੀ ਹੈ
ਜੀ, ਜੀ, ਜੀ।
ਅਤੇ ਜਿੰਨੇ ਮੇਰੇ ਵੀਰਾਂ ਦੇ ਪੇਟ ਦੇ ਵਿੱਚ ਗੈਸ, ਤੇਜ਼ਾਬ ਅਤੇ ਹੋਰ ਪੇਟ ਦੀਆਂ ਸਮੱਸਿਆਵਾਂ ਉਹਨਾਂ ਨੂੰ ਵੀ ਲਸਣ ਜ਼ਰੂਰ ਖਾਣਾ ਚਾਹੀਦਾ ਅਤੇ ਇਹਦੇ ਨਾਲ ਪੇਟ ਦੇ ਕੀੜੇ ਅਤੇ ਪੇਟ ਦੇ ਵਿੱਚ ਜਿਹੜੇ ਪੈਦਾ ਹੋਣ ਵਾਲੇ ਕੀਟਾਣੂ ਹੈ ਉਹਦੇ ਤੋਂ ਵੀ ਸਾਨੂੰ ਰਾਹਤ ਮਿਲਦੀ ਹੈ
ਜੀ, ਜੀ। ਜੀ, ਜੀ।
ਅਤੇ ਜਿਹੜੇ ਮੇਰੇ ਵੀਰ ਹਾਈ ਬਲੱਡ ਪ੍ਰੈਸ਼ਰ ਵਾਲੇ ਹੈ ਉਹਨਾਂ ਨੂੰ ਵੀ ਕੱਚਾ ਲਸਣ ਜ਼ਰੂਰ ਖਾਣਾ ਚਾਹੀਦਾ ਕਿਉਂਕਿ ਇਹਦੇ ਨਾਲ ਜਿਹੜਾ ਬਲੱਡ ਪ੍ਰੈਸ਼ਰ ਹੈ
ਜੀ, ਜੀ, ਜੀ,
ਉਹ ਘੱਟਦਾ ਹੈ ਠੀਕ ਹੈ ਜੀ।
ਜੀ।
ਅਤੇ ਲਸਣ ਆ ਜਿਹੜਾ ਸਾਡਾ ਬੈਡ ਕੈਸਟਰੋਲ ਹੈ ਉਹਨੂੰ ਵੀ ਕੰਟਰੋਲ ਕਰਦਾ ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜਾ ਖੂਨ ਦਾ ਸੰਚਾਰ ਹੈ ਉਹ ਸਹੀ ਤਰੀਕੇ ਨਾਲ ਹੁੰਦਾ ਹੈ
ਜੀ, ਜੀ, ਜੀ।
ਠੀਕ ਹੈ ਜੀ। ਸਾਨੂੰ ਲਸਣ ਜੇ ਗੱਲ ਕਰੀਏ ਕਿੰਨਾ ਖਾਣਾ ਚਾਹੀਦਾ ਸਾਨੂੰ ਲਸਣ ਵੱਧ ਤੋਂ ਵੱਧ ਦੋ ਤੂਈਆਂ ਲਸਣ ਦੀਆਂ ਖਾਲੀ ਪੇਟ
ਜੀ, ਜੀ ਜੀ ਜੀ
ਛਿੱਲ ਕੇ ਅਸੀਂ ਖਾਣੀਆਂ, ਇਸ ਤੋਂ ਵੱਧ ਲਸਣ ਅਸੀਂ ਨਹੀਂ ਖਾਣਾ। ਠੀਕ ਹੈ ਜੀ। ਕਿਉਂ ਜ਼ਿਆਦਾ ਲਸਣ ਖਾਣਾ ਵੀ ਸਿਹਤ ਦੇ ਲਈ ਹਾਨੀਕਾਰਕ ਹੈ। ਅਤੇ ਜੇ ਗੱਲ ਕਰੀਏ ਆਪਾਂ ਵੀ ਲਸਣ ਕਿਹਨੂੰ ਨਹੀਂ ਖਾਣਾ ਚਾਹੀਦਾ, ਜਿਹੜੇ ਮੇਰੇ ਵੀਰਾਂ ਦਾ ਬਲੱਡ ਪ੍ਰੈਸ਼ਰ ਘਟਦਾ ਹੈ, ਉਹਨਾਂ ਨੇ ਲਸਣ ਨਹੀਂ ਖਾਣਾ। ਅਤੇ ਜਿਹੜੀਆਂ ਸਾਡੀਆਂ ਗਰਭਵਤੀ ਮਹਿਲਾਵਾਂ ਹੈ, ਇਹਦੀ ਤਸੀਰ ਗਰਮ ਹੋਣ ਕਰਕੇ ਉਹਨਾਂ ਨੂੰ ਵੀ ਲਸਣ ਜਿਹੜਾ ਨਹੀਂ ਖਾਣਾ ਚਾਹੀਦਾ ਜੀ। ਠੀਕ ਹੈ ਜੀ, ਇਹ ਸੀਗੇ ਲਸਣ ਦੇ ਕੁਛ ਗੁਣ। ਅਤੇ ਜੇ ਆਪਾਂ ਗੱਲ ਕਰੀਏ ਵੀ ਲਸਣ ਖਾਣਾ ਕਿਵੇਂ ਹੈ, ਸੁਬਾਹ ਖਾਲੀ ਪੇਟ ਦੋ ਤੂਈਆਂ ਲਸਣ ਦੀਆਂ ਛਿੱਲ ਕੇ ਚਬਾ ਕੇ ਖਾਣੀ ਹੈ, ਕਿਉਂਕਿ ਚਬਾ ਕੇ ਲਸਣ ਖਾਣ ਦੇ ਨਾਲ ਜਿੰਨਾ ਸਾਡੇ ਦੰਦਾਂ ਵਾਸਤੇ ਲੌਂਗ ਲਾਭਦਾਇਕ ਹੁੰਦਾ, ਲੌਂਗ ਦਾ ਤੇਲ ਲਾਭਦਾਇਕ ਹੁੰਦਾ, ਉਨਾ ਹੀ ਸਾਡੇ ਦੰਦਾਂ ਵਾਸਤੇ ਜਿਹੜਾ ਲਸਣ ਹੈ ਉਹ ਲਾਭਦਾਇਕ ਹੁੰਦਾ ਹੈ। ਠੀਕ ਹੈ ਜੀ, ਇਹਦੇ ਨਾਲ ਜਿਹੜੀਆਂ ਦੰਦਾਂ ਦੀਆਂ ਸਮੱਸਿਆਵਾਂ ਉਹਨਾਂ ਤੋਂ ਅਸੀਂ ਬਚ ਸਕਦੇ ਹਾਂ। ਅਤੇ ਜਿੰਨੇ ਮੇਰੇ ਵੀਰਾਂ ਨੂੰ ਲਸਣ ਦੀ ਸਮੈਲ ਨਹੀਂ ਚੰਗੀ ਲੱਗਦੀ, ਉਹ ਲਸਣ ਨੂੰ ਭੁੰਨ ਕੇ ਵੀ ਖਾ ਸਕਦੇ ਆ, ਪਰ ਜਿਹਨੇ ਲਸਣ ਭੁੰਨ ਕੇ ਖਾਣਾ ਉਹ ਸ਼ਾਮ ਦੇ ਟਾਈਮ ਖਾਵੇ। ਠੀਕ ਹੈ ਜੀ, ਵੱਧ ਤੋਂ ਵੱਧ ਦੋ ਤੂਈਆਂ ਖਾਣੀਆਂ ਸੁਬਾਹ ਖਾਲੀ ਪੇਟ ਪਾਣੀ ਦੇ ਨਾਲ। ਇਸ ਤੋਂ ਵੱਧ ਲਸਣ ਅਸੀਂ ਨਹੀਂ ਲੈਣਾ, ਕਿਉਂਕਿ ਕਿਸੇ ਵੀ ਚੀਜ਼ ਦੀ ਜਿਹੜੀ ਜ਼ਿਆਦਾ ਮਾਤਰਾ ਲਵਾਂਗੇ ਤਾਂ ਉਹਦੇ ਸਾਡੇ ਸਰੀਰ 'ਤੇ ਨੁਕਸਾਨ ਜ਼ਰੂਰ ਹੁੰਦੇ ਆ ਜੀ। ਧੰਨਵਾਦ ਜੀ ਸਾਨੂੰ ਟਾਈਮ ਦੇਣ ਵਾਸਤੇ, ਸਾਡੀ ਵੀਡੀਓ ਦੇਖਣ ਵਾਸਤੇ। ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਆ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।